ਪਿੱਛੇ ਆਪਾਂ ਇੱਕ ਨਾ ਵੀਡੀਓ ਪਾਈ ਸੀ, ਜਿਹੜੀ ਕਿ ਛੋਟੀ ਜਿਹੀ ਵੀਡੀਓ ਸੀ ਇੱਕ ਮਿੰਟ ਦੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ Ac ਦੇ ਥੱਲੇ ਜਿਹੜੇ ਆਪਾਂ ਫੁੱਟਵੇਅਰ ਲਾਉਣੇ ਆ, ਸਪੋਰਟ ਲਾਉਣੀ ਕਿਉਂ ਜ਼ਰੂਰੀ ਹੈ।
ਪ੍ਰੈਸ਼ਰ ਆਪਾਂ ਕੱਢ ਦਿੱਤਾ ਤੇ ਲੀਕੇਜ ਜਿਹੜੀ ਨਾ ਇੱਕਦਮ ਹੀ ਹੋਈ ਹੈ ਗੈਸ ਦੀ। ਪ੍ਰੈਸ਼ਰ ਭਰਿਆ
ਇਹ ਤੁਹਾਨੂੰ ਅੱਜ ਦਿਖਾਉਣੇ ਆ ਵੀ ਆਹ Ac ਹੈਗਾ, ਇਨਵਰਟਰ Ac ਆ ਡੇਢ ਟਨ ਦਾ, ਤੇ ਇਹਦੀ ਆ ਗੈਸ ਲੀਕ ਹੋ ਗਈ ਹੈ ਤੇ ਆਹ ਪਾਈਪ ਗਈ ਇਹਦੀ ਟੁੱਟ।
ਸੌ ਪਾਉਂਡ ਹੋ ਗਿਆ। ਠੀਕ ਹੈ ਜੀ, ਆਹ ਵਾਲੀ ਜਗ੍ਹਾ ਤੇ ਹੈ। ਆਹ ਤੁਸੀਂ ਵੇਖ ਸਕਦੇ ਜੀ, ਇੱਥੋਂ ਪਾਈਪ ਜਿਹੜੀ ਨਾ ਆਪਣੇ ਆਪ ਹੀ ਕਿਤੇ ਕਰੈਕ ਹੋ ਗਈ ਆ ਰਹੀ ਵਿੱਚ।
ਇਹ ਪਾਈਪ ਟੁੱਟਣ ਦਾ ਕਾਰਨ ਹੈ ਕਿ ਇੱਥੇ ਨਾ ਵਾਈਬ੍ਰੇਟ ਹੁੰਦੀ ਰਹੀ ਆ ਤੇ ਲੀਕੇਜ ਬਹੁਤ ਜ਼ਿਆਦੀ ਹੈ। ਇੱਥੇ ਬੁਲਬੁਲੇ ਤਾਂ ਨਹੀਂ ਪਾ ਰਹੇ, ਜਿਹੜਾ ਪ੍ਰੈਸ਼ਰ ਹੈ ਉਹ ਡਾਇਰੈਕਟ ਸਿੱਧਾ ਹੀ ਨਿਕਲਦਾ ਜਾਂਦਾ ਆ। ਤੁਸੀਂ ਵੇਖੋ, ਆਮ ਜਿਹੜੀ ਛੋਟੀ ਲੀਕੇਜ ਹੁੰਦੀ ਹੈ ਨਾ ਤੇ ਉਹਦੇ ਵਿੱਚ ਉਹ ਬੁਲਬੁਲੇ ਬਣਦੇ ਤੇ ਬੁਲਬੁਲੇ ਨੇ, ਪ੍ਰੈਸ਼ਰ ਜਿਹੜਾ ਤੁਸੀਂ ਵੇਖੋ ਡਾਇਰੈਕਟ ਨਿਕਲਦਾ ਜਾਂਦਾ।
ਬਹੁਤ ਮੋਟੀ ਨਿਕਲੀ ਹੈ। ਤੇ ਆਹ ਇਹਦਾ ਸੀਰੀਅਲ ਨੰਬਰ ਹੈਗਾ ਹੈ ਪਾਈਪ ਦਾ, ਡੇਢ ਟਨ ਪਾਈਪ ਦਾ।
ਤੇ ਇਹਦਾ ਕੀ ਮੇਨ ਕਸਟਮਰ ਨੇ ਵੀ ਆਪਾਂ ਨੂੰ ਇਹ ਦੱਸਿਆ ਕਿ ਇੱਕੇ ਦਮ ਹੀ ਕੂਲਿੰਗ ਛੱਡ ਗਿਆ।
ਲੀਕੇਜ ਬਹੁਤ ਜ਼ਿਆਦਾ, ਬਹੁਤ ਮੋਟੀ ਲੀਕੇਜ ਹੈ।
ਇੱਕੇ ਦਮ ਕੂਲਿੰਗ ਛੱਡਣ ਦਾ ਰੀਜ਼ਨ ਇਹੀ ਹੁੰਦਾ ਹੈ ਕਿ ਜਦੋਂ ਤੁਹਾਡੇ Ac ਦੇ ਵਿੱਚੋਂ ਗੈਸ ਜਲਦੀ ਜਲਦੀ ਲੀਕ ਹੋਈ ਹੈ, ਤੇ ਉਹਦਾ ਆਪਾਂ ਜਿਹੜਾ ਫੰਡਾ ਵੀ ਆਪਾਂ ਛੇਤੀ ਲੱਭ ਲੈਂਦੇ। ਹੁਣ ਆਪਾਂ ਜਿੰਨਾ ਵੀ ਇਹਦੇ ਵਿੱਚ ਪ੍ਰੈਸ਼ਰ ਭਰਿਆ ਸੀ, ਪ੍ਰੈਸ਼ਰ ਸਾਰਾ ਕੱਢ ਦਿੱਤਾ ਤੇ ਹੁਣ ਆਪਾਂ ਇਸ ਸਿਲੰਡਰ ਗਨ ਦੇ ਨਾਲ, ਐਲ ਪੀ ਜੀ ਇਹਦੇ ਵਿੱਚ ਗੈਸ ਹੁੰਦੀ ਹੈ, ਉਹਦੇ ਨਾਲ ਹੁਣ ਆਪਾਂ ਟੈਂਕਾ ਲਾ ਦੇਵਾਂਗੇ ਜਿੱਥੋਂ ਕਿ ਆਪਣੇ Ac ਦੀ ਇਹ ਗੈਸ ਲੀਕ ਹੋਈ ਸੀ। ਤੇ ਹੁਣ ਤੁਸੀਂ ਵੇਖੋ ਵੀ ਇਹਨੂੰ ਆਪਾਂ ਪੂਰਾ ਹੀਟ ਦੇਣਾ ਹੈਗਾ। ਗਰਮ ਕਰਨ ਤੋਂ ਬਾਅਦ ਵਿੱਚ ਇੱਕ ਗੱਲ ਦਾ ਤੁਸੀਂ ਪੂਰਾ ਧਿਆਨ ਦੇਣਾ ਹੈਗਾ ਵੀ ਜਦੋਂ ਵੀ ਟੈਂਕਾ ਲਾਉਂਦੇ ਆ, ਕੋਈ ਅਣਜਾਣ ਮਕੈਨਿਕ ਹੁੰਦੇ ਆ, ਪ੍ਰੈਸ਼ਰ ਜਾਂ ਗੈਸ ਉਹ ਸਾਰਾ ਇਹਦੇ ਵਿੱਚੋਂ ਕੱਢ ਲਿਆ ਕਰੋ ਤੇ ਤਾਂ ਹੀ ਟੈਂਕਾ ਲਗਾਉਣਾ, ਨਹੀਂ ਤੇ ਬਲਾਸਟ ਜਿਹੜੇ ਅੱਜ ਕੱਲ੍ਹ ਤੁਸੀਂ ਵੇਖਦੇ ਹੋ ਨਾ, ਆਰ ਬੱਤੀ ਗੈਸ ਚਾਰ ਸੌ ਦਸ ਜਾਂ ਕੋਈ ਵੀ, ਜਦੋਂ ਵਿੱਚ ਪ੍ਰੈਸ਼ਰ ਹੋਏਗਾ ਤੇ ਜਦੋਂ ਆਪਾਂ ਇੱਦਾਂ ਟੈਂਕਾ ਲਾਵਾਂਗੇ ਤੇ ਉਹਦਾ ਨੁਕਸਾਨ ਹੋਏਗਾ। ਇਹ ਚੀਜ਼ ਦਾ ਜ਼ਰੂਰੀ ਧਿਆਨ ਦੇਣਾ ਹੈਗਾ ਆਪਣੀ ਸੇਫਟੀ ਵਾਸਤੇ। ਜਿਸ ਥਾਂ ਤੋਂ ਪਾਈਪ ਟੁੱਟੀ ਸੀ, ਗੈਸ ਲੀਕ ਹੋਈ ਸੀ, ਇੱਥੇ ਹੁਣ ਆਪਾਂ ਚੰਗੀ ਤਰ੍ਹਾਂ ਜੁਆਇੰਟ ਲਗਾ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਦੁਬਾਰਾ ਤੋਂ ਭਰ ਰਹੇ ਹਾਂ ਪ੍ਰੈਸ਼ਰ। ਪ੍ਰੈਸ਼ਰ ਭਰ ਕੇ ਆਪਾਂ ਕਨਫਰਮ ਕਰਾਂਗੇ ਕਿਤੇ ਇਹ ਟੈਂਕਾ ਲੀਕ ਤਾਂ ਨਹੀਂ ਰਹਿ ਗਿਆ। ਹੁਣ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਦਿੱਤਾ, ਤਕਰੀਬਨ ਤਿੰਨ ਸੌ ਪਾਉਂਡ ਦਾ ਜਿਹੜਾ ਪ੍ਰੈਸ਼ਰ ਭਰਿਆ, ਤੇ ਇਹ ਜਿਹੜੀ ਉੱਪਰਲੇ ਬੰਨੇ ਆਪਾਂ ਝੱਗ ਲਾ ਕੇ ਚੈੱਕ ਕਰ ਰਹੇ ਹੈਗੇ ਆ ਕਿ ਕਿਤੇ ਬੰਨੇ ਕੋਈ ਵੀ ਲੀਕੇਜ ਨਹੀਂ ਹੈਗੀ। ਇੱਕ ਪਿੱਛੇ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਫੁੱਟਵੇਅਰ ਲਾਉਣੇ ਕਿਉਂ ਜ਼ਰੂਰੀ ਆ। ਤੁਸੀਂ ਵੇਖੋ ਵੀ ਜਿਹੜਾ ਇਹ ਪਾਈਪ ਟੁੱਟੀ, ਪਾਈਪ ਟੁੱਟਣ ਦਾ ਕਾਰਨ ਕੀ ਹੈ, ਇਹ ਵਾਈਬ੍ਰੇਟ ਹੋਈ ਆ। ਆਹ ਤੁਸੀਂ ਵੇਖੋ, ਆਹ ਇੱਟ ਰੱਖੀ ਆ, ਮੈਂ ਹਿਲਾ ਕੇ ਉਹਨੂੰ ਚੈੱਕ ਕਰ ਰਿਹਾ ਤੇ ਬੈਲੈਂਸ ਜਿਹੜਾ ਅਨਬੈਲੈਂਸ ਹੁੰਦਾ, ਜਦੋਂ ਇਹਦਾ ਫੈਨ ਚੱਲਦਾ, ਕੰਪਰੈਸ਼ਰ ਚੱਲਦਾ ਹੈਗਾ, ਤੇ ਉਦੋਂ ਬੈਲੈਂਸ ਅਨਬੈਲੈਂਸ ਹੋਣ ਕਰਕੇ ਇਹ ਜਿਹੜੀ ਪਾਈਪ ਤੇ ਨਾ, ਇਸ ਪਾਈਪ ਤੇ ਜ਼ੋਰ ਪੈਂਦਾ ਰਿਹਾ, ਇਹ ਪਾਈਪ ਕਮਜ਼ੋਰ ਹੋ ਗਈ, ਕਮਜ਼ੋਰ ਹੋ ਕੇ ਪਾਈਪ ਟੁੱਟ ਗਈ ਹੈ। ਹੁਣ ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਲੱਗ ਗਿਆ ਹੋਵੇਗਾ ਕਿ ਜਦੋਂ ਆਪਾਂ Ac fit ਕਰਵਾਉਣੇ ਆ, Ac ਦੇ ਥੱਲੇ ਸਪੋਰਟ ਲਵਾਉਣੀ ਕਿਉਂ ਜ਼ਰੂਰੀ ਹੈ। ਚੱਲੀ ਜਾਂਦਾ, ਕਈਆਂ ਕਈ ਕਹਿੰਦੇ ਨੇ ਯਾਰ ਚਾਲੀ ਰੁਪਏ ਦੀਆਂ ਇੱਟਾਂ ਆਉਂਦੀਆਂ ਨੇ ਤੇ ਅਸੀਂ ਚਾਰ ਸੌ ਪੰਜ ਸੌ ਰੁਪਈਏ ਦਾ ਕਾਹਦੇ ਵਾਸਤੇ ਮਤਲਬ ਖਰਚਾ ਭਰਨਾ ਹੈਗਾ, ਤੇ ਇੱਟਾਂ ਦੇ ਕੰਮ ਚਲਾ ਲਓ। ਕਈ ਇੱਥੇ ਬੁੱਧੀਜੀਵਾਂ ਨੇ ਕਮੈਂਟ ਵੀ ਕੀਤੇ ਨੇ, ਬੜਿਆਂ ਨੇ ਕਿਹਾ ਬਈ ਇੱਟਾਂ ਰੱਖ ਲਓ, ਸਟੈਂਡ ਲਾਉਣ ਦੀ ਕੋਈ ਲੋੜ ਨਹੀਂ। ਇੱਥੇ ਹੁਣ ਤੁਸੀਂ ਇੱਟ ਦੇ ਤੇ ਤੁਸੀਂ ਰੱਖ ਲਓਗੇ, ਪਰ ਜਿਹੜੀ ਸਪੋਰਟ ਹੈ ਉਹ ਤੁਹਾਨੂੰ ਇੱਟ ਦੇ ਥੱਲਿਓਂ ਤਾਂ ਨਹੀਂ ਖਿੱਚ ਕੇ ਰੱਖੂਗੀ ਇਸ ਚੀਜ਼ ਨੂੰ। ਪਹਿਲਾਂ ਤਾਂ ਆਪਣੇ ਇਸ ਗਾਹਕ ਨੇ ਇਸ ਚੀਜ਼ ਨੂੰ ਜ਼ਰੂਰੀ ਨਹੀਂ ਸੀ ਸਮਝਿਆ, ਪਰ ਹੁਣ ਜਦੋਂ ਉਹਨਾਂ ਆਪਾਂ ਲਾਈਵ ਵਿਖਾਇਆ ਬਈ ਇਸ ਕਰਕੇ ਇਸ ਚੀਜ਼ ਦਾ ਨੁਕਸਾਨ ਹੋਇਆ, ਤੇ ਹੁਣ ਉਹ ਮੰਨ ਵੀ ਗਏ ਨੇ ਤੇ ਇਸ ਜਿਹੜੇ ਥੱਲੇ ਫੁੱਟਵੇਅਰ ਲਗਾਉਣ ਵਾਸਤੇ ਐਗਰੀ ਵੀ ਹੋ ਗਏ ਨੇ। ਤੇ ਆਪਾਂ ਨਾਲ ਦੀ ਨਾਲ ਇਹਦੇ ਵੈਕਿਊਮ ਕਰਵਾਈ ਜਾ ਰਹੇ ਹੈਗੇ ਆ। ਪ੍ਰੈਸ਼ਰ ਤਾਂ ਆਪਾਂ ਪਹਿਲਾਂ ਕੱਢ ਦਿੱਤਾ ਸੀਗਾ, ਟੈਂਕਾ ਲੱਗ ਗਿਆ, ਤੇ ਨਾਲ ਦੀ ਨਾਲ ਇੱਕ ਬੰਨੇ ਆਪਾਂ ਇਹਦੇ ਜਿਹੜੇ ਫੁੱਟਵੇਅਰ ਹੈ ਉਹ ਥੱਲੇ ਐਡਜਸਟਮੈਂਟ ਕਰ ਰਹੇ ਹਾਂ। ਚਾਰਾਂ ਪੈਰਾਂ ਦੇ ਵਿੱਚ ਆਪਾਂ ਫੁੱਟਵੇਅਰ ਲਗਾ ਦਿੱਤੇ ਨੇ ਤੇ ਹੁਣ ਡਰਿੱਲ ਦੀ ਮਦਦ ਦੇ ਨਾਲ ਇਹਨਾਂ ਚਾਰਾਂ ਪੈਰਾਂ ਦੇ ਵਿੱਚ ਆਪਾਂ ਸੁਰਾਖ ਕਰਕੇ ਗੱਟੀਆਂ ਲਾ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਉੱਪਰ ਆਪਾਂ ਸਕਰੂ ਕੱਸ ਦੇਵਾਂਗੇ। ਹੁਣ ਤੁਸੀਂ ਆਪ ਹੀ ਵੇਖਿਆ ਜੇ ਪਹਿਲਾਂ Ac ਲੱਗਾ ਤੇ ਹੁਣ ਲੱਗੇ ਦੇ ਵਿੱਚ ਕਿੰਨਾ ਫਰਕ ਹੈਗਾ। ਹੁਣ ਜਿਵੇਂ ਚਾਰ ਦੇ ਸਾਈਡਾਂ 'ਤੇ ਆਪਾਂ ਡਰਿੱਲ ਕਰ ਲਈ ਗਈ ਆ, ਗੱਟੀਆਂ ਵਿੱਚ ਪਾ ਦਿੱਤੀਆਂ ਨੇ। ਹੁਣ ਚਾਰਾਂ ਪੈਰਾਂ ਦੇ ਵਿੱਚ ਆਪਾਂ ਦੋ ਇੰਚੀ ਜਿਹੜੇ ਸਕਰੂ ਨੇ ਵਾਸ਼ਲ ਲਾ ਕੇ ਉਹ ਇਸ ਡਰਿੱਲ ਦੀ ਮਦਦ ਨਾਲ ਕੱਸ ਦਿੰਦੇ ਆ। ਕਈਆਂ ਮਕੈਨਿਕਾਂ ਦੇ ਕੋਲ ਇਹ ਸਕਰੂ ਡਰਿੱਲ ਨਹੀਂ ਹੁੰਦੀ ਗੀ, ਪੇਚਕਸ ਦੇ ਨਾਲ ਵੀ ਤੁਸੀਂ ਕੱਸ ਸਕਦੇ ਜੀ। ਹੁਣ ਵੇਖੋ ਪਹਿਲਾਂ ਵਾਲਾ Ac ਵੇਖੋ ਤੇ ਹੁਣ ਵਾਲਾ Ac ਵੇਖਿਆ ਜੇ, ਕਿੰਨਾ ਜ਼ਿਆਦਾ ਇਸ ਚੀਜ਼ ਦਾ ਫਰਕ ਹੈ। ਹੁਣ ਤੁਸੀਂ ਆਪ ਵੇਖੋ, ਜਦੋਂ ਸਾਰੇ ਬੰਨੇ ਜਕੜਿਆ ਗਿਆ, ਥੱਲਿਓਂ ਜਕੜਿਆ ਗਿਆ ਤੇ Ac ਕਿੱਥੇ ਵਾਈਬ੍ਰੇਟ ਕਰੇਗਾ, ਕਿੱਥੇ ਹਿੱਲੇਗਾ, ਕਿੱਥੋਂ ਗੈਸ ਲੀਕ ਹੋਣ ਦੇ ਚਾਂਸ ਜਿਹੜੇ ਆ ਉਹ ਬਹੁਤ ਜ਼ਿਆਦਾ ਘੱਟ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਗੈਸ ਭਰ ਰਹੇ ਹੈਗੇ ਆ। ਇਹ ਸੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਕਿਵੇਂ ਤੁਸੀਂ ਆਪਦੇ ਜਿਹੜਾ ਨੁਕਸਾਨ ਹੈ ਇਸ ਤੋਂ ਬਚ ਸਕਦੇ ਜੇ। ਜੇ ਮੰਨ ਲਓ ਉਦੋਂ ਤੁਸੀਂ ਚਾਰ ਪੰਜ ਸੌ ਰੁਪਈਆ ਭਰਿਆ ਹੁੰਦਾ ਤੇ ਹੁਣ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਤੁਹਾਨੂੰ ਨਹੀਂ ਸੀ ਭਰਨਾ ਪੈਣਾ। ਇਸ ਵੀਡੀਓ ਨੂੰ ਵੇਖ ਕੇ ਮੈਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਇਹ ਵੀਡੀਓ ਵੇਖ ਲਈ ਉਹ ਕੱਲ੍ਹ ਨੂੰ ਜਦੋਂ Ac fit ਕਰਵਾਉਣਗੇ ਉਹ ਹਮੇਸ਼ਾ ਇਹ ਫੁੱਟਵੇਅਰ ਜਿਹੜੇ ਆ ਜਾਂ ਸਟੈਂਡ ਉਹ ਜ਼ਰੂਰ ਲਵਾਉਣਗੇ, ਕਿਉਂਕਿ ਤੁਹਾਡੇ ਸਾਹਮਣੇ ਆਪਾਂ ਰਿਜ਼ਲਟ ਤੁਹਾਨੂੰ ਕੱਢ ਕੇ ਦਿਖਾ ਦਿੱਤਾ ਵੀ ਜਦੋਂ ਆਪਾਂ ਫੁੱਟਵੇਅਰ ਜਾਂ ਥੱਲੇ ਸਟੈਂਡ ਨਹੀਂ ਲਾਉਂਦੇ, ਵਾਈਬ੍ਰੇਸ਼ਨ ਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਹੁੰਦਾ। ਇਸ ਤੋਂ ਇਲਾਵਾ ਜਿਵੇਂ ਥੱਲੇ ਬਾਰਿਸ਼ ਦਾ ਪਾਣੀ ਹੈ ਉਹ ਵੀ ਨਹੀਂ ਖੜਦਾ।
ਜੇਕਰ
ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਸਕਦੇ ਹੋ ਤਾਂ ਜੋ ਆਪਣੇ ਹੋਰ ਕਿਸੇ ਕਸਟਮਰ ਦਾ ਨੁਕਸਾਨ ਨਾ ਹੋ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।